ਅਸੀਂ ਬਹੁਤ ਵਾਰੀ ਸੁਣਿਆ ਹੋਇਆ, ਦਾਣਾ ਪਾਣੀ ਖਿੱਚ ਕੇ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਹੈ। ਮੈਨੂੰ ਲੱਗਦਾ ਦਾਣਾ ਪਾਣੀ ਬਿਲਕੁਲ ਖਿੱਚ ਕੇ ਲਿਆਉਂਦਾ, ਪਰ ਕੀ ਅੱਜ ਕੱਲ੍ਹ ਸਾਡੇ ਘਰਾਂ ਦੇ ਵਿੱਚ ਸਾਡੇ ਰਿਸ਼ਤੇਦਾਰਾਂ ਦਾ, ਸਾਡੇ ਦੋਸਤਾਂ ਦਾ ਜਾਂ ਸਾਡੇ ਆਪਣਿਆਂ ਦਾ ਦਾਣਾ ਪਾਣੀ ਜਿਹੜਾ ਹੈ ਉਹ ਘੱਟ ਗਿਆ? ਕਿਉਂਕਿ ਘਰਾਂ ਦੇ ਵਿੱਚ ਆਉਣਾ ਜਾਣਾ ਬਹੁਤ ਲੋਕਾਂ ਦਾ ਘੱਟ ਗਿਆ। ਜਿਹੜੇ ਆਉਂਦੇ ਵੀ ਨਹੀਂ, ਅਸੀਂ ਆਮ ਕਰਕੇ ਜਿਹੜਾ ਹੈ ਉਹ ਖਾਣਾ ਰੈਸਟੋਰੈਂਟ ਦਾ ਜਿਹੜੇ ਨੇ ਜਾਂ ਹੋਟਲਾਂ 'ਚ ਜਾਂ ਬਾਹਰ ਖਾਣਾ ਖਵਾਉਣ ਦਾ ਜਿਹੜਾ ਪ੍ਰਚਲਨ ਜ਼ਿਆਦਾ ਹੋ ਗਿਆ। ਘਰਾਂ ਦੇ ਵਿੱਚ ਰੋਟੀ ਜਿਹੜੀ ਹੈ ਸਾਡੀ ਉਹ ਬਣਾਉਣੀ ਮਹਿਮਾਨਾਂ ਲਈ ਉਹ ਘੱਟ ਗਈ। ਹੁਣ ਤਾਂ ਫਿਰ ਇਹ ਹੋ ਗਿਆ ਕਿ ਪੈਸਿਆਂ ਦੇ ਉੱਤੇ ਜਿਹੜਾ ਹੈ ਮੋਹਰ ਲੱਗੀ ਹੋਈ ਆ ਪੈਸਿਆਂ ਦੇ ਉੱਤੇ, ਪਰ ਇਹ ਕਿਤੇ ਨਾ ਕਿਤੇ ਸਾਡੇ ਸੱਭਿਆਚਾਰ ਦਾ ਹਿੱਸਾ ਨਹੀਂ ਸੀ। ਸਾਨੂੰ ਪ੍ਰਾਹੁਣਿਆਂ ਦੇ ਆਉਣ ਦਾ ਚਾਅ ਹੁੰਦਾ ਸੀ। ਹੁਣ ਪ੍ਰਾਹੁਣਿਆਂ ਦੇ ਆਉਣ ਦਾ ਚਾਅ ਘੱਟ ਹੁੰਦਾ ਅਤੇ ਫਿਕਰ ਜ਼ਿਆਦਾ ਹੁੰਦਾ ਜਾਂ ਘਬਰਾਹਟ ਜ਼ਿਆਦਾ ਹੁੰਦੀ ਆ ਕਿ ਕਿੱਦਾਂ ਹੋਏਗਾ, ਕਿਵੇਂ ਹੋਏਗਾ, ਇਹਨਾਂ ਨੇ ਦੱਸਿਆ ਨਹੀਂ, ਫੋਨ ਕੀਤੇ ਤੋਂ ਬਗੈਰ ਕਿੱਦਾਂ ਆ ਗਿਆ ਨਾ। ਅਤੇ ਉਦੋਂ ਕੋਈ ਫੋਨ ਦੀ ਜਾਂ ਕਿਸੇ ਚੀਜ਼ ਦੀ ਕੋਈ ਨਾ ਸੁਵਿਧਾ ਸੀ ਅਤੇ ਨਾ ਕੋਈ ਕਰਦਾ ਸੀ। ਜਿਹੜਾ ਵੀ ਜਾਂਦਾ ਸੀ ਉਹ ਆਪਣਾ ਸਮਝ ਕੇ ਆਪਣੇ ਹਿਸਾਬ ਦੇ ਨਾਲ ਚਲਿਆ ਜਾਂਦਾ ਸੀਗਾ। ਇਹ ਉਦੋਂ ਦਾ ਵਕਤ ਮੈਨੂੰ ਲੱਗਦਾ ਕਿ ਪਿਆਰ ਵਾਲਾ ਸੀ।